ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਦੀਪਾ ਬਰਾੜ, ਤੁਸੀਂ ਦੇਖ ਰਹੇ ਹੋ ਇੰਡੀਅਨ ਨਿਊਜ਼ ਟੀਵੀ। ਅੱਜ ਆਪਾਂ ਪਿੰਡ ਲੁਹਾਂ ਵਿਖੇ ਖੜੇ ਹਾਂ, ਜੋ ਕਿ ਸੈਂਟਰ ਸਰਕਾਰ ਵੱਲੋਂ ਕਿਸਾਨਾਂ ਤੇ ਬਹੁਤ ਹੀ ਜ਼ਿਆਦਾ ਅਤਿਆਚਾਰ ਕੀਤਾ ਜਾ ਰਿਹਾ, ਜੋ ਕਿ ਕਿਸਾਨ ਉੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਸੀਗੇ, ਪਰ ਸੈਂਟਰ ਸਰਕਾਰ ਅਤੇ ਹਰਿਆਣਾ ਸਰਕਾਰ ਨੇ ਦੋਵਾਂ ਨੇ ਰਲ ਕੇ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸਿੱਟੇ ਆ ਤੇ ਨਾਲ ਦੀ ਨਾਲ ਹੀ ਉਹਨਾਂ ਤੇ ਪਲਾਸਟਿਕ ਦੀਆਂ ਜੋ ਗੋਲੀਆਂ ਉਹ ਵੀ ਕਿਸਾਨਾਂ ਦੇ ਮਾਰੀਆਂ ਗਈਆਂ, ਜਿਸ ਵਿੱਚ ਤਕਰੀਬਨ ਸੌ ਤੋਂ ਜ਼ਿਆਦਾ ਕਿਸਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਆ। ਉਸ ਦੇ ਸਬੰਧ ਵਿੱਚ ਅੱਜ ਪਿੰਡ ਲੁਹਾਂ ਵਿਖੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ। ਇਹ ਪੁਤਲਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਫੂਕਿਆ ਜਾ ਰਿਹਾ, ਜੋ ਕਿ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ।
ਗੈਰ ਰਾਜਨੀਤਿਕ ਮੋਰਚਾ ਇੱਕ ਬਣਾਇਆ, ਕੁਛ ਨਾਲ ਹੋਰ ਜਥੇਬੰਦੀਆਂ ਰਲ ਕੇ ਉਹਨਾਂ ਨੇ ਜਿਹੜਾ ਦਿੱਲੀ ਦਾ ਤੇਰਾਂ ਦਾ ਪ੍ਰੋਗਰਾਮ ਦਿੱਤਾ ਸੀ, ਕੱਲ ਤੇਰਾਂ ਤਰੀਕ ਸੀਗੀ, ਤੇ ਸਰਕਾਰ ਨੇ ਤਕੜੇ ਬੈਰੀ ਬੈਰੀਗੇਟ ਲਾ ਕੇ, ਪੂਰੀ ਫੋਰਸ ਪੁਲਿਸ ਲਾ ਕੇ ਉਹ ਸਾਡੇ ਕਿਸਾਨ ਵੀਰਾਂ ਤੇ ਤਸ਼ੱਦਦ ਕੀਤਾ। ਉਸ ਘਿਨਾਉਣੀ ਕਾਰਵਾਈ ਦੀ ਮੋਦੀ ਸਰਕਾਰ ਦੀ ਤੇ ਖੱਟੜ ਸਰਕਾਰ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਆ ਅਤੇ ਜੋ ਵੀ ਸੰਯੁਕਤ ਮੋਰਚੇ ਦੀਆਂ ਮੰਗਾਂ ਦੇ ਨਾਲ ਸਮਝੌਤਾ ਹੋਇਆ, ਸੈਂਟਰ ਸਰਕਾਰ ਤੋਂ ਮੰਗ ਕਰਦੇ ਆ ਵੀ ਟੇਬਲ ਟਾਕ ਤੇ ਬੈਠ ਕੇ ਤੇ ਉਹ ਸਮਝੌਤੇ ਤੇ ਗੱਲਬਾਤ ਕਰਕੇ ਉਹ ਜਿਹੜੀਆਂ ਮੰਗਾਂ ਰਹਿੰਦੀਆਂ ਲਾਗੂ ਕੀਤੀਆਂ ਜਾਣ। ਸੋ ਆਪਣੇ ਕਿਸਾਨ ਵੀਰ ਦਿੱਲੀ ਨੂੰ ਕੱਲ ਚੱਲੇ ਤੇ ਉਹ ਰਾਹ ਦੇ ਵਿੱਚ ਰੋਕੇ ਹੋਏ ਆ, ਬਹੁਤ ਸਾਰੇ ਕਿਸਾਨ ਜ਼ਖਮੀ ਕੀਤੇ ਗਏ ਆ ਤੇ ਕਰੜੇ ਸ਼ਬਦਾਂ ਵਿੱਚ ਪੂਰੇ ਸੰਯੁਕਤ ਮੋਰਚੇ ਵੱਲੋਂ ਅੱਜ ਦੀ ਕਾਲ ਆਈ ਸੀ, ਬਲਾਕ ਪੱਧਰ ਤੇ ਪੁਤਲੇ ਸਾੜੇ ਜਾਣੇ ਆ ਤੇ ਅਗਲੀ ਤਿਆਰੀ ਵਾਸਤੇ ਵਾਸਤੇ ਵੀ ਨਾਲ ਸੱਦਾ ਦਿੱਤਾ ਗਿਆ, ਜੋ ਕਿ ਪਹਿਲਾਂ ਆਪਾਂ ਛੱਬੀ ਮਾਰਚ ਨੂੰ ਆ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੀਤਾ, ਫੇਰ ਆ ਸੋਲਾਂ ਤਰੀਕ ਦਾ ਜਿਹੜਾ ਸੱਦਾ ਭਾਰਤ ਬੰਦ ਦਾ, ਇਹ ਵੀ ਪੂਰੇ ਭਾਰਤ ਵੱਲੋਂ ਹੈ। ਉਹਨੂੰ ਸਫਲ ਬਣਾਉਣ ਵਾਸਤੇ ਵੱਖ-ਵੱਖ ਕਸਬਿਆਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ ਪ੍ਰਚਾਰ ਕੀਤਾ ਗਿਆ, ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਕਮੇਟੀਆਂ ਉੱਥੇ ਉੱਥੇ ਪ੍ਰਚਾਰ ਕੀਤਾ ਗਿਆ। ਉਹਨੂੰ ਸਫਲ ਬਣਾਉਣ ਵਾਸਤੇ ਆਪਣੀ ਜਿਹੜੀ ਮੁੱਦਕੀ ਇਲਾਕੇ ਦੀ ਟੀਮ ਆ ਸਾਰੀ, ਇਹ ਆਪਣਾ ਕੋਟ ਕਰੋੜ ਟੂਲ ਪਲਾਜ਼ੇ ਤੇ ਸੋਲਾਂ ਤਰੀਕ ਨੂੰ ਦਸ ਵਜੇ ਇਕੱਠੇ ਹੋਵਾਂਗੇ। ਤੇ ਸਾਰਿਆਂ ਨੂੰ ਬੇਨਤੀ ਹੈ, ਸੋਲਾਂ ਵਾਲੀ ਕਾਲ ਨੂੰ ਸਫਲ ਬਣਾਉਣ ਵਾਸਤੇ, ਭਾਰਤ ਬੰਦ ਨੂੰ ਸਫਲ ਬਣਾਉਣ ਵਾਸਤੇ ਕਿ ਸਾਰਿਆਂ ਨੇ ਹੁੰਮ ਹੁਮਾ ਕੇ ਕੋਟ ਕਰੋੜ ਟੂਲ ਪਲਾਜ਼ੇ ਤੇ ਪਹੁੰਚਣਾ। ਚਾਰ ਵਜੇ ਤੱਕ ਜਿਹੜਾ ਉਹ ਪ੍ਰੋਗਰਾਮ ਉੱਥੇ ਚੱਲੂਗਾ। ਸੋ ਅੱਜ ਦੀ ਜਿਹੜੀ ਕਾਰਵਾਈ ਆ ਆਪਾਂ ਫੇਰ ਦੁਹਰਾ ਦਈਏ, ਜਿਹੜੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਬਾਰਡਰਾਂ ਤੇ ਰੋਕਾਂ ਲਾ ਕੇ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਸਿੱਟੇ ਗਏ ਆ, ਉਹਦੀ ਅਸੀਂ ਸਖਤ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਅਤੇ ਉਹਨਾਂ ਜਥੇਬੰਦੀਆਂ ਦੀ ਹਮਾਇਤ ਦੇ ਵਿੱਚ ਅਸੀਂ ਹਰਾ ਨਾਰਾ ਮਾਰਨ ਵਾਸਤੇ ਤੇ ਉਹਨਾਂ ਦੀ ਅਗਲੀ ਜਿਹੜੀ ਤਿਆਰੀ ਹੈ ਰਣਨੀਤੀ ਦੇ ਤਹਿਤ ਜਿਵੇਂ ਅੱਗੋਂ ਪ੍ਰੋਗਰਾਮ ਸੰਯੁਕਤ ਮੋਰਚੇ ਦਾ ਆਊਗਾ ਉਹਦੇ ਤੇ ਗੱਲਬਾਤ ਵੀ ਕਰਦੇ ਰਵਾਂਗੇ ਤੇ ਉਹਨਾਂ ਦੀ ਹਮਾਇਤ ਵੀ ਕਰਦੇ ਰਹਾਂਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਿਆਂ ਦਾ, ਦਿਲੋਂ ਧੰਨਵਾਦ ਆ ਤੁਹਾਡਾ, ਕਿਉਂਕਿ ਜਿਹੜੀ ਮੰਗ ਆ ਉਹ ਆਪਣੀ ਸਾਂਝੀ ਹੈ, ਕਿਰਤੀ ਲੋਕਾਂ ਦੀ, ਕਿਸਾਨੀ ਦੀ, ਮਜ਼ਦੂਰਾਂ ਦੀ, ਤਮਾਮ ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਦੀ, ਸਾਰਿਆਂ ਨੂੰ ਲੈ ਕੇ ਸੱਦਾ ਲੈ ਕੇ ਆਪਾਂ ਜਿਹੜਾ ਸੋਲਾਂ ਦਾ ਪ੍ਰੋਗਰਾਮ ਹੈ ਉਹਨੂੰ ਸਫਲ ਬਣਾਉਣਾ ਹੈ ਕਿ ਉਹਦੇ ਤੇ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਪਾ ਕੇ ਉਹਦੇ 'ਤੇ ਹਿੱਸਾ ਪਾਓ ਤੇ ਜਿਹੜੀ ਆਪਣੀ ਧਰਤੀ ਦੀ ਰੱਖਿਆ, ਆਪਣੀ ਕਿਸਾਨੀ ਦੀ ਰੱਖਿਆ, ਆਪਣੀਆਂ ਫਸਲਾਂ ਦੀ ਰੱਖਿਆ, ਆਪਣੇ ਜਿਹੜੇ ਨੌਜਵਾਨ ਆ ਇਹਨਾਂ ਦੀ ਜਿਹੜੀ ਭਰਤੀ ਜਿਹੜੀ ਕਹਿੰਦੇ ਸੀਗੇ ਫੌਜ ਦੇ ਵਿੱਚ ਭਰਤੀ ਕੀਤੇ ਜਾਂਦੇ ਸੀ ਅੱਗੇ ਨੌਜਵਾਨ ਚੁਣ ਕੇ, ਉਹਨਾਂ ਤੇ ਇਹਨਾਂ ਨੇ ਕੱਟ ਲਾਈ ਹੋਈ ਆ। ਅਗਨੀ ਪੰਥ ਦਾ ਨਾਂ ਦੇ ਕੇ ਉਹਨੂੰ ਚਾਰ ਸਾਲਾਂ ਦੀ ਜਿਹੜੀ ਨੌਕਰੀ ਕਰਕੇ ਕੋਈ ਪੈਨਸ਼ਨ ਨਹੀਂ ਦੇਣੀ, ਕੋਈ ਉਹਨੂੰ ਗ੍ਰੈਜੂਟੀ ਨਹੀਂ ਦੇਣੀ ਤੇ ਇੱਕੀਆਂ ਸਾਲਾਂ ਦੇ ਨੂੰ ਘਰ ਭੇਜ ਦੇਣਾ। ਸਾਡੇ ਵਿੱਚ ਜਿਹੜੇ ਫੌਜ ਦੀ ਵਿੱਚ ਨੌਕਰੀ ਕਰਕੇ ਆਏ ਆ, ਪਹਿਲਾਂ ਉਹਨਾਂ ਨੇ ਫੌਜ ਦੀ ਨੌਕਰੀ ਕੀਤੀ, ਫਿਰ ਕੁਝ ਲੋਕਾਂ ਨੇ ਬੈਂਕ ਦੇ ਵਿੱਚ ਆ ਕੇ ਕਿਸੇ ਨੇ ਮਾਸਟਰ ਲੱਗ ਗਿਆ, ਕੋਈ ਪੁਲਿਸ ਦੇ ਵਿੱਚ ਚਲਾ ਗਿਆ, ਉਹਨੂੰ ਪੈਨਸ਼ਨ ਵੀ ਮਿਲਦੀ ਹੈ, ਗ੍ਰੈਜੂਟੀ ਵੀ ਮਿਲੀ ਉਹਨੂੰ, ਨਾਲ ਫਿਰ ਨੌਕਰੀ ਮਿਲੀ ਆ। ਉਹਨਾਂ ਵਾਸਤੇ ਸਾਰੇ ਦਰਵਾਜ਼ੇ ਬੰਦ ਕੀਤੇ ਹੋਏ ਆ। ਇਹਨਾਂ ਜਿੰਨੀਆਂ ਤਮਾਮ ਮੰਗਾਂ ਨੂੰ ਲੈ ਕੇ ਜਿਹੜਾ ਆਪਣਾ ਸੈਂਟਰ ਦੇ ਨਾਲ ਗੱਲਬਾਤ ਮੰਗਾਂ ਦੇ ਰੂਪ ਦੇ ਵਿੱਚ ਚੱਲ ਰਹੀ ਹੈ। ਆਪਾਂ ਮੰਗਾਂ ਤਾਂ ਹੀ ਮਨਾ ਸਕਦੇ ਹਾਂ ਜੇ ਆਪਾਂ ਇਕਜੁੱਟ ਹੋ ਕੇ, ਇਕੱਠੇ ਹੋ ਕੇ ਤੇ ਉਹਨਾਂ ਤੋਂ ਆਪਾਂ ਮਨਵਾ ਸਕਦੇ ਹਾਂ। ਇਕੱਲੇ ਇਕੱਲੇ ਦਾ ਕੋਈ ਜ਼ੋਰ ਨਹੀਂ ਚੜਦਾ। ਸੋ ਇਹਦੇ ਨਾਲ ਹੀ ਤੁਹਾਡਾ ਧੰਨਵਾਦ ਤੇ ਆਪਾਂ ਜਿਹੜੀ ਅਗਲੀ ਕਾਰਵਾਈ ਆ ਉਹ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਵੇਂ ਤੁਸੀਂ ਇੱਕ ਬਹੁਤ ਵਧੀਆ ਗੱਲ ਕਹੀ ਹੈ ਬਈ ਆਪਣਾ ਏਕਾ ਹੀ ਜਿੱਤ ਦਿਵਾਊਗਾ ਆਪਾਂ ਨੂੰ, ਇੱਕ ਏਕਤਾ 'ਚ ਰਹਿਣਾ ਚਾਹੀਦਾ, ਪਰ ਕੁਛ ਕੁ ਜਥੇਬੰਦੀਆਂ ਉਹ ਜਿਹੀਆਂ ਜਿਹੜੀਆਂ ਹਜੇ ਤੱਕ ਉੱਥੇ ਨਹੀਂ ਪਹੁੰਚੀਆਂ। ਜੋ ਲੋਕ ਪਹੁੰਚੇ ਉਹ ਆਪ ਮੁਹਾਰੇ ਪਹੁੰਚੇ ਆ, ਉਹਦੇ ਵਿੱਚ ਹਰੇਕ ਤਰ੍ਹਾਂ ਦੀ ਯੂਨੀਅਨ ਦੇ ਜਿਹੜੇ ਲੋਕ ਆ ਉਹ ਉੱਥੇ ਪਹੁੰਚੇ ਆ, ਪਰ ਕੁਛ ਕੁ ਯੂਨੀਅਨ ਯੂਨੀਅਨਾਂ ਇਹੋ ਜਿਹੀਆਂ ਜਿਹੜੀਆਂ ਉੱਥੇ ਨਹੀਂ ਗਈਆਂ, ਉਹਨਾਂ ਦਾ ਕਾਰਨ ਕੀ ਹੋ ਸਕਦਾ ਜੀ?
ਕਾਰਨ ਇਹ ਸੀਗਾ ਵੀ ਸੰਯੁਕਤ ਮੋਰਚਾ ਜਿਹੜਾ ਬਣਿਆ ਭਾਰਤ ਦਾ, ਭਾਰਤ ਦੇ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਆਪਾਂ ਜਿਹੜੀਆਂ ਸੰਯੁਕਤ ਮੋਰਚੇ ਦਾ ਜਥੇਬੰਦੀਆਂ ਅਟੈਚ ਆ, ਉਹਨਾਂ ਨੇ ਉਹਦੇ ਮੁਤਾਬਕ ਜਾਣਾ ਹੁੰਦਾ, ਕਿਉਂਕਿ ਕੱਲੀ ਕਿਸਾਨੀ ਦਾ ਰੌਲਾ ਨਹੀਂ, ਕੱਲੇ ਮਜ਼ਦੂਰਾਂ ਦਾ ਨਹੀਂ ਆ, ਇਹ ਤਮਾਮ ਜਿਹੜੇ ਕਿਰਤ ਵਾਲੇ ਲੋਕ ਆ ਉਹਨਾਂ ਨੂੰ ਜ਼ਰੂਰੀ ਹੈ, ਜਿਵੇਂ ਕਰਿਆਨਾ ਹੋ ਗਿਆ, ਵਪਾਰ ਮੰਡਲ ਹੋ ਗਿਆ, ਟਰੱਕ ਯੂਨੀਅਨਾਂ ਹੋ ਗਈਆਂ, ਮਿੰਨੀ ਬੱਸਾਂ ਹੋ ਗਈਆਂ, ਰੋਡਵੇਜ ਦੇ ਵਿੱਚ ਜਥੇਬੰਦੀਆਂ ਬਣੀਆਂ, ਪੀ ਆਰ ਟੀ ਸੀ ਦੇ ਵਿੱਚ ਬਣੀਆਂ, ਉਹਨੂੰ ਟ੍ਰੇਡ ਯੂਨੀਅਨਾਂ ਕਹਿ ਕੇ ਟ੍ਰੇਡ ਯੂਨੀਅਨ ਦੀ ਜਿਹੜੀ ਹਮਾਇਤ ਆ ਉਹ ਲੈਣੀ ਲਾਜ਼ਮੀ ਸੀ।
ਜੀ।
ਤੇ ਜਿੰਨੀਆਂ ਟ੍ਰੇਡ ਯੂਨੀਅਨਾਂ ਉਹ ਸੰਯੁਕਤ ਮੋਰਚੇ ਦੇ ਵਿੱਚ ਸ਼ਾਮਲ ਹੋਈਆਂ, ਉਹਨਾਂ ਦੇ ਹਿਸਾਬ ਦੇ ਨਾਲ ਆਪਾਂ ਇਹ ਚੱਲਣਾ ਹੁੰਦਾ। ਤੇ ਜਿਹੜਾ ਇਹ ਗੈਰ ਰਾਜਨੀਤਿਕ ਫਰੰਟ ਬਣਿਆ, ਇੱਕ ਮਜ਼ਦੂਰ ਸੰਘਰਸ਼ ਕਮੇਟੀ ਦਾ ਫਰੰਟ ਬਣਿਆ, ਇਹ ਸੰਯੁਕਤ ਮੋਰਚੇ ਤੋਂ ਬਾਹਰ ਸੀਗੇ। ਇਹ ਤਾਂ ਇਹਨਾਂ ਨੇ ਪਹਿਲਾਂ ਜਿਹੜੀ ਕਾਲ ਦਿੱਤੀ ਆ ਤੇਰਾਂ ਦੀ, ਅਸੀਂ ਇਹਦਾ ਵਿਰੋਧ ਨਹੀਂ ਕਰਦੇ ਵੀ ਕਿਉਂ ਗਏ ਆ। ਅਸੀਂ ਆਨੇ ਵੀ ਲੜਨਾ ਹਰੇਕ ਦਾ ਹੱਕ ਹੈ, ਪਰ ਲੜਾਈ ਓਡੀ ਦਿੱਤੀ ਜਾਵੇ ਜਿੱਡਾ ਵੱਡਾ ਮੂਹਰੋਂ ਦੁਸ਼ਮਣ ਹੋਵੇ, ਉਹਦੇ ਬਰਾਬਰ ਦੀ ਲੜਾਈ ਦਿੱਤਾ ਦੇਵਾਂਗੇ ਇਹ ਤਾਂ ਹੀ ਆਪਾਂ ਜਿੱਤ ਸਕਦੇ ਹਾਂ। ਕੱਲੀ ਕੱਲੀ ਜਥੇਬੰਦੀ ਦਾ ਕੁਛ ਨਹੀਂ ਵੱਟਿਆ ਜਾਣਾ। ਸੋ ਅੱਗੇ ਤੁਸੀਂ ਵੀਡੀਓ ਦੇ ਵਿੱਚ ਵੇਖ ਵੀ ਲਿਆ ਹੋਊਗਾ, ਸੰਯੁਕਤ ਮੋਰਚੇ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਇਹਨਾਂ ਫਰੰਟਾਂ ਨੂੰ ਨਾਲ ਲੈਣ ਵਾਸਤੇ, ਪਰ ਉਹ ਫਰੰਟਾਂ ਨੇ ਕੁਛ ਕਾਰਨਾਂ ਕਰਕੇ, ਕੋਈ ਉਹਨਾਂ ਦੀ ਮਜਬੂਰੀ ਹੋ ਸਕਦੀ ਹੈ ਵੀ ਇਹਨਾਂ ਦੇ ਨਾਲ ਨਹੀਂ ਰਲਣਾ। ਅਸੀਂ ਅੱਜ ਵੀ ਉਹਨਾਂ ਦੀ ਹਮਾਇਤ ਤੇ ਖੜੇ ਹਾਂ, ਪਰ ਜਿਹੜਾ ਸੰਯੁਕਤ ਮੋਰਚਾ ਜਿਹੜਾ ਬਣਿਆ ਉਹਦੀ ਕਾਲ ਤੇ ਹੀ ਉੱਥੇ ਜਿਹੜਾ ਪ੍ਰੋਗਰਾਮ ਦਿੱਤਾ ਜਾਊਗਾ।
ਜੇ ਸੰਯੁਕਤ ਮੋਰਚਾ ਵੱਲੋਂ ਤੁਹਾਨੂੰ ਕਾਲ ਆਉਂਦੀ ਹੈ, ਤੁਸੀਂ ਜਾਓਗੇ ਨਾਲ ਹੀ ਹੁਣ?
ਜਾਵਾਂਗੇ ਜੀ, ਜਾਵਾਂਗੇ, ਪੱਕਾ ਜਾਵਾਂਗੇ ਜੀ, ਸੰਯੁਕਤ ਮੋਰਚੇ ਦੀ ਕਾਲ ਤੇ ਜਾਵਾਂਗੇ। ਪਰ ਉਦੋਂ ਪਹਿਲਾਂ ਜਿਵੇਂ ਥੱਲੇ ਰੋਸ ਮੁਜ਼ਾਹਰੇ ਕਰਨੇ ਆ ਜਾਂ ਕੋਈ ਰੋਡ ਰੋਕਣਾ ਹੈ, ਸੰਯੁਕਤ ਮੋਰਚੇ ਵੱਲੋਂ ਕਾਲ ਆਊਗੀ।
ਤੇ ਪਿੰਡ ਲੁਹਾਮ, ਜ਼ਿਲ੍ਹਾ ਫਿਰੋਜ਼ਪੁਰ ਦੀ ਸੰਗਤ ਵੱਲੋਂ ਜਿੰਨੀ ਵੀ ਇੱਥੇ ਇਕੱਠੀ ਹੋਈ ਆ, ਜਿਹੜੇ ਚਾਰ ਕਾਨੂੰਨ ਕਿਸਾਨੀ ਦੇ ਵਿਰੁੱਧ ਮੋਦੀ ਨੇ ਲਾਗੂ ਕੀਤੇ ਸੀਗੇ, ਉਹ ਜਵਾਨੀ ਤਾਂ ਮੰਨ ਗਿਆ, ਪਰ ਉਹ ਜਿਹੜੀਆਂ ਮੰਗਾਂ ਉਵੇਂ ਦੀਆਂ ਉਵੇਂ ਖੜੀਆਂ, ਕੋਈ ਮੰਗ ਅਜੇ ਤੱਕ ਪੂਰੀ ਨਹੀਂ ਕੀਤੀ ਗਈ। ਕਿਸਾਨ ਮੋਦੀ ਦੇ ਲਾਰਿਆਂ ਵਿੱਚ ਆ ਕੇ ਉਸ ਉੱਠ ਖੜੇ ਵੀ ਤੁਹਾਡੀਆਂ ਮੰਗਾਂ ਪੂਰੀ ਕਰ ਦਿਆਂਗੇ। ਜਿੰਨੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਉਹਨਾਂ ਦਾ ਹਜੇ ਤੱਕ ਕੋਈ ਆਪਾਂ ਨੂੰ ਮਿਲਿਆ ਨਹੀਂ ਇਨਸਾਫ। ਲక్ష్ਮੀਪੁਰ ਖੀਵੀ ਦੁਰਘਟਨਾ ਹੋਈ ਸੀ, ਉੱਥੇ ਗੋਲੀ ਨਾਲ ਮੁੰਡੇ ਮਾਰੇ ਗਏ ਸੀਗੇ ਸੰਘਰਸ਼ ਦੇ ਵਿੱਚ, ਉਹਨਾਂ ਕੋਈ ਇਨਸਾਫ ਨਹੀਂ ਮਿਲਿਆ ਗਾ। ਉਹਨਾਂ ਨੂੰ ਲੈ ਕੇ ਹੀ ਸਾਰਾ ਇਹ ਵੱਖ-ਵੱਖ ਤਰ੍ਹਾਂ ਆਪਣੋ ਆਪਣੇ ਤੌਰ ਤਰੀਕੇ ਨਾਲ ਲੜ ਰਹੀਆਂ। ਉਹਨਾਂ ਦਾ ਜਿਹੜੇ ਪਹਿਲਾਂ ਜਥੇਬੰਦੀਆਂ ਗਈਆਂ, ਉਹ ਵੀ ਸਾਡੀਆਂ ਆਪਦੀਆਂ ਹੀ ਆ, ਸਾਡੇ ਆਪਦੇ ਭਰਾ ਹੀ ਆ। ਸਾਨੂੰ ਬਹੁਤ ਦੁੱਖ ਆ ਵੀ ਉਹਨਾਂ ਦੇ ਨਾਲ ਜੋ ਹੋ ਰਿਹਾ ਨਹੀਂ ਹੋਣਾ ਚਾਹੀਦਾ, ਪਰ ਇਹ ਨਹੀਂ ਅਸੀਂ ਆਪਦੇ ਇੱਥੇ ਰਜਾਈਆਂ ਲੈ ਕੇ ਸੁੱਤੇ ਰਵਾਂਗੇ। ਜਦੋਂ ਵੀ ਸਾਨੂੰ ਅੱਡ ਮਿਲੂਗਾ, ਅਸੀਂ ਸਾਰੇ ਪਿੰਡ ਨੂੰ ਸਾਥ ਲੈ ਕੇ ਤੇ ਅਸੀਂ ਮਗਰ ਜਾਵਾਂਗੇ ਭਰਾਵਾਂ ਦੇ, ਹਰ ਤਰ੍ਹਾਂ ਦੀ ਉਹਨਾਂ ਦੀ ਮਦਦ ਕਰਾਂਗੇ।
ਪ੍ਰਧਾਨ ਜੀ, ਮੈਂ ਅੱਗੇ ਧਰਨਾ ਚੱਕਿਆ ਗਿਆ, ਜਿਵੇਂ ਹੁਣ ਸਾਰੀਆਂ ਮੰਨਾਂ ਨੂੰ ਮੰਗਾਂ ਨੂੰ ਮੰਨ ਕੇ ਫੇਰ ਹੀ ਚੱਕਿਆ ਜਾਊਗਾ ਧਰਨਾ ਕਿ ਅੱਗੇ ਵਾਂਗੂ ਹੋਊਗੀ ਗੱਲ?
ਦੇਖੋ ਦੇਖੋ ਜੀ, ਉਹਦੇ 'ਚ ਪਤਾ ਉਹਦੇ 'ਚ ਪਤਾ ਕੀ ਆ, ਉਹਦੇ 'ਚ ਆਪਣੇ 'ਚ ਕੋਈ ਕਮੀਆਂ ਰਹਿੰਦੀਆਂ। ਜਦੋਂ ਕੋਈ ਵੀ ਸੰਘਰਸ਼ ਲੜਨਾ ਨਾ, ਆਪਾਂ ਨੂੰ ਵਕੀਲਾਂ ਦੀ ਰਾਏ ਲੈਣੀ ਚਾਹੀਦੀ ਹੈ। ਇੱਕ ਵਕੀਲਾਂ ਦਾ ਪੈਨਲ ਹੋਵੇ, ਸਮੂਹ ਜਥੇਬੰਦੀਆਂ ਨੂੰ ਵੀ ਆਪਾਂ ਕਿਸਾਨ ਜਥੇਬੰਦੀਆਂ ਨੂੰ ਕਹਿਣੇ ਆ ਵੀ ਜਦੋਂ ਵੀ ਤੁਸੀਂ ਕੋਈ ਸੰਘਰਸ਼ ਵਿੱਢਣਾ, ਉਹਨਾਂ ਦੇ ਨਾਲ ਤੁਸੀਂ ਇੱਕ ਕੋਈ ਵਕੀਲਾਂ ਦਾ ਚੈਨਲ ਹੋਣਾ ਚਾਹੀਦਾ ਜਿਹੜਾ ਕਿ ਤੁਹਾਨੂੰ ਗਾਈਡ ਕਰੇ ਵੀ ਆਪਾਂ ਇਹਨੂੰ ਕਿਸ ਤਰ੍ਹਾਂ ਕਰਾ ਸਕਦੇ ਹਾਂ। ਜਿਵੇਂ ਹੁਣ ਦੇਖੋ ਭਾਨੇ ਸਿੱਧੂ ਦੀ ਗੱਲ ਲੈ ਲਓ ਤੁਸੀਂ, ਜੇ ਉਹਨੂੰ ਉਸੇ ਤਰ੍ਹਾਂ ਹੀ ਛਡਾ ਲੈਂਦੇ ਤੇ ਜਿਹੜੇ ਉਹਦੇ ਕੇਸ ਸੀ ਚਾਰ ਹਜ਼ਾਰ ਰੁਪਏ ਰਹੇ ਨੇ ਸੀਗੇ। ਠੀਕ ਆ, ਹਫ਼ਤਾ ਲੱਗ ਗਿਆ, ਠੀਕ ਆ, ਕਈ ਲੋਕੀ ਬੁਰਾ ਮਨਾਉਂਦੇ ਸੀ, ਲੱਖਾ ਇੱਧਰ ਹੋ ਗਿਆ, ਫਲਾਨਾ ਇੱਧਰ ਹੋ ਗਿਆ, ਢਮਕਾ ਹੋ ਗਿਆ, ਪਰ ਨਹੀਂ, ਉਹ ਆਪਦੇ ਦਿਮਾਗ ਨਾਲ ਚੱਲੇ ਆ, ਪੂਰੇ ਸਾਰੇ ਪਰਚੇ ਖਾਰਜ ਕਰਾ ਕੇ ਫੇਰ ਹੀ ਉਹਨੂੰ ਵਾਪਸ ਲਿਆਂਦਾ। ਇਸੇ ਤਰ੍ਹਾਂ ਹੀ ਭਾਵੇਂ ਹਫ਼ਤਾ, ਦਸ ਦਿਨ, ਮਹੀਨਾ ਉੱਥੇ ਹੋਰ ਲੱਗ ਜਾਂਦਾ ਦਿੱਲੀ ਆਪਾਂ ਨੂੰ, ਪਰ ਇਹ ਜਿਹੜੇ ਕਾਨੂੰਨ ਲਿਖਤੀ ਤੌਰ ਤੇ ਵਿਧਾਨ ਸਭਾ ਦੇ ਵਿੱਚ, ਲੋਕ ਸਭਾ 'ਚ ਕੈਂਸਲ ਹੁੰਦੇ ਤੇ ਫੇਰ ਉੱਥੇ ਆਉਂਦਾ ਸੀਗਾ। ਤਾਂ ਕੁਝ ਇੱਥੇ
ਨਹੀਂ, ਤੁਸੀਂ ਇਹ ਵੀ ਮੰਨਦੇ ਹੋ ਵੀ ਜਿਵੇਂ ਅੱਗੇ ਪਹਿਲਾਂ ਜੇ ਮਹੀਨਾ ਪੰਦਰਾਂ ਵੀਹ ਦਿਨ ਉੱਥੇ ਪਹਿਲਾਂ ਹੋਰ ਬੈਠ ਜਾਂਦੇ ਤਾਂ ਹੁਣ ਆਪਾਂ ਨੂੰ ਇਹ ਕੁਝ ਕਰਨ ਦੀ ਲੋੜ ਨਹੀਂ ਪੈਣੀ ਸੀ?
ਬਿਲਕੁਲ ਉਹੀ ਮੈਂ ਗੱਲ ਕਹਿ ਰਿਹਾ ਸੀ, ਜੇ ਆਪਾਂ ਉੱਥੇ ਮਹੀਨਾ ਹੋਰ ਬੈਠ ਜਾਂਦੇ ਵੀ ਕੋਈ ਸੈਸ਼ਨ ਉੱਥੇ ਬੁਲਾਇਆ ਜਾਂਦਾ ਸਪੈਸ਼ਲ ਕਾਨੂੰਨ ਰੱਦ ਕਰਨ ਵਾਲਾ, ਉੱਥੇ ਕਾਨੂੰਨ ਰੱਦ ਕੀਤੇ ਜਾਂਦੇ, ਫਿਰ ਆਪਾਂ ਲਿਖਤੀ ਲੈ ਕੇ ਆਉਂਦੇ, ਆਪਣਾ ਆਹ ਆਪਾਂ ਦੁਬਾਰਾ ਨਹੀਂ ਸੀ ਭੱਜਣਾ ਪੈਂਦਾ। ਹੁਣ ਇਹੀ ਰਾਏ ਕਹਿੰਦੇ ਵੀ ਵਕੀਲਾਂ ਤੋਂ ਰਾਏ ਲੈ ਕੇ ਜਿਹੜਾ ਗਾਂਹ ਵਾਸਤੇ ਫਿਰ ਆਪਾਂ ਨੂੰ ਲਾਰੇ ਲਾ ਕੇ ਆਪਾਂ ਨੂੰ ਕੋਈ ਮਿੱਠੀਆਂ ਗੋਲੀਆਂ ਦੇ ਕੇ ਆਪਾਂ ਨੂੰ ਉੱਥੋਂ ਉਠਾ ਸਕਦੇ ਆ। ਆਪਾਂ ਨੂੰ ਉਹ ਜਿਹੜਾ ਪਹਿਲਾਂ ਧੋਖਾ ਖਾ ਲਿਆ, ਉਹ ਹੁਣ ਆਪਾਂ ਧੋਖਾ ਨਹੀਂ ਖਾਣਾ। ਇਹ ਬੜੀ ਸੂਝ ਬੂਝ ਦੇ ਨਾਲ ਆਪਾਂ ਗਾਂਹ ਵਾਸਤੇ ਜਿਹੜਾ ਕੰਮ ਕਰਨਾ, ਪਰ ਜਿਵੇਂ ਵੀ ਆ ਬਾਈਆਂ ਦੱਸਤਾ, ਸੰਯੁਕਤ ਮੋਰਚੇ ਦੀ ਕਾਲ ਆਊਗੀ, ਆਪਾਂ ਆਪਦੇ ਭਰਾਵਾਂ ਦੇ ਨਾਲ ਜਾ ਖੜਾਂਗੇ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਨੂੰ ਹਰਾਓ ਅਤੇ ਕਿਸਾਨੀ ਬਚਾਓ। ਮੋਦੀ ਹਰਾਓ, ਕਿਸਾਨੀ ਬਚਾਓ। ਮੋਦੀ ਹਰਾਓ, ਕਿਰਤ ਬਚਾਓ।
ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਜੋ ਪੁਤਲਾ ਫੂਕਿਆ ਜਾ ਰਿਹਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਪਿੰਡ ਲੁਹਾਮ ਵਿਖੇ। ਸੋ ਇਹਨਾਂ ਨਾਲ ਪ੍ਰਧਾਨ ਸਾਹਿਬ ਉਹਨਾਂ ਨਾਲ ਗੱਲਬਾਤ ਵੀ ਕੀਤੀ ਆ। ਉਹਨਾਂ ਦੱਸਿਆ ਕਿ ਜਿਵੇਂ ਹੀ ਸੰਯੁਕਤ ਮੋਰਚੇ ਵੱਲੋਂ ਸਾਨੂੰ ਕਾਲ ਆਉਂਦੀ ਆ, ਸੋ ਉਦਾਂ ਦੀ ਪਲੈਨਿੰਗ ਕਰਕੇ ਬਾਅਦ ਵਿੱਚ ਨਾਲ ਦੀ ਨਾਲ ਹੀ ਤਿਆਰੀ ਕਰਕੇ ਦਿੱਲੀ ਵੱਲ ਨੂੰ ਇਹਨਾਂ ਵੱਲੋਂ ਵੀ ਕੂਚ ਕੀਤਾ ਜਾਊਗਾ।
ਹਰਿਆਣਾ ਸਰਕਾਰ ਮੁਰਦਾਬਾਦ, ਬੀਜੇਪੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੋ
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ।
ਬਾਅਦ ਚ ਸੁਣਾਉਣਾ, ਦੱਸ ਦਿਓ ਨਾ।
ਮੁਰਦਾਬਾਦ, ਖੱਟੜ ਸਰਕਾਰ ਮੁਰਦਾਬਾਦ, ਖੱਟੜ ਸਰਕਾਰ ਮੁਰਦਾਬਾਦ। ਮੋਦੀ ਕੁੱਤਾ ਮਰ ਗਿਆ। ਸਤਿਕਾਰਯੋਗ ਸਾਥੀਓ, ਆਪ ਜੀ ਦਾ ਧੰਨਵਾਦ ਆ। ਅੱਜ ਆਪਾਂ ਮੁੱਦਕੀ ਬਲਾਕ ਦੇ ਸਾਂਝੇ ਪ੍ਰੋਗਰਾਮ ਦੇ ਵਿੱਚ ਪਿੰਡ ਲੁਹਾਮ ਜਿਹੜਾ ਮੋਦੀ ਅਤੇ ਖੱਟੜ ਸਰਕਾਰ ਦੇ ਪੁਤਲੇ ਫੂਕੇ ਗਏ ਹਨ। ਸਾਡੀ ਮੰਗ ਹੈ ਵੀ ਸਾਡੇ ਜਿਹੜੇ ਕਿਸਾਨ ਉਹ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਟਰੈਕਟਰ ਲੈ ਕੇ ਸੰਘਰਸ਼ ਦੇ ਰਾਹ ਤੇ ਤੁਰੇ ਆ, ਉਹਨਾਂ ਦੇ ਜੋ ਤਸ਼ੱਦਦ ਕੀਤਾ, ਉਹਨਾਂ ਦੇ ਹੱਕ ਦੇ ਵਿੱਚ, ਮੋਦੀ ਸਰਕਾਰ ਦੇ ਵਿਰੋਧ ਦੇ ਵਿੱਚ ਅੱਜ ਇਹਨਾਂ ਦਾ ਪੁਤਲਾ ਸਾੜ ਕੇ ਇਹਨਾਂ ਦਾ ਜਿਹੜਾ ਸਰਕਾਰ ਦਾ ਰਵੱਈਆ ਉਹ ਲੋਕਾਂ ਦੇ ਵਿੱਚ ਨੰਗਾ ਕੀਤਾ। ਅਸੀਂ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਲੋਕ ਹੱਕ ਮੰਗਦੇ ਆ ਉਹਨਾਂ ਦੇ ਹੱਕਾਂ ਤੇ ਡਾਕਾ ਨਾ ਮਾਰਿਆ ਜਾਵੇ, ਕਿਉਂਕਿ ਜੇ ਤੁਹਾਡਾ ਅਧਿਕਾਰ ਵੋਟਾਂ ਲੈ ਕੇ ਮੰਤਰੀ, ਪ੍ਰਧਾਨ ਮੰਤਰੀ ਬਣਨਾ, ਮੁੱਖ ਮੰਤਰੀ ਬਣਨਾ, ਤੇ ਜਿਹੜਾ ਸਾਡਾ ਅਧਿਕਾਰ ਹੈ ਉਹ ਅਸੀਂ ਆਪਦਾ ਇਕੱਠ ਕਰਕੇ ਸ਼ਾਂਤਮਈ ਧਰਨੇ ਮੁਜ਼ਾਹਰੇ ਕਰਕੇ ਤੇ ਅਸੀਂ ਆਪਦੇ ਜਿਹੜੇ ਹੱਕ ਪ੍ਰਾਪਤ ਕਰਨੇ ਆ। ਸਾਡੇ ਹੱਕਾਂ ਨੂੰ ਕੁਚਲਿਆ ਜਾ ਰਿਹਾ।
ਅਤੇ ਇਹ ਹੱਕ ਜਿਹੜੇ ਅਸੀਂ ਲੈ ਕੇ ਰਵਾਂਗੇ। ਆਉਣ ਵਾਲਾ ਸਮਾਂ ਜਿਹੜਾ ਇਲੈਕਸ਼ਨ ਦਾ, ਤੇ ਅਸੀਂ ਜਿਹੜੀਆਂ ਭਗਤੀਆਂ ਮੰਗਾਂ, ਉਹ ਮੰਗਾਂ ਵੀ ਮਨਵਾ ਕੇ ਹੀ ਘਰੇ ਬੈਠਾਂਗੇ। ਸੋ ਇਹਦੇ ਨਾਲ ਹੀ ਅਸੀਂ ਅੱਜ ਦੀ ਜਿਹੜੀ ਕਾਰਵਾਈ ਆ, ਉਹ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।